ਔਨ ਸਮ ਇਨਫੋਰਮੇਸ਼ਨ ਅਸੀਂ ਰੇਡ ਕੰਡਕਟ ਕਰਵਾਈ ਹੈ ਸਕਾਈ ਹਾਈ ਸਪਾ ਸੈਂਟਰ ਤੇ ਔਰ ਸਾਨੂੰ ਇਹਦੇ ਵਿੱਚੋਂ ਪ੍ਰੋਸਟੀਟਿਊਸ਼ਨ ਦਾ ਇੱਥੇ ਧੰਦਾ ਚੱਲ ਰਿਹਾ ਸੀਗਾ ਤੇ ਉਹਨੂੰ ਹੁਣ ਅਸੀਂ ਆਪਣੇ ਨਾਇਬ ਤਹਿਸੀਲਦਾਰ ਦੇ ਨਾਲ, ਐਗਜ਼ੀਕਿਊਟਿਵ ਮੈਜਿਸਟ੍ਰੇਟ ਦੇ ਨਾਲ ਇਸ ਸਪਾ ਸੈਂਟਰ ਨੂੰ ਅਸੀਂ ਸੀਲ ਵੀ ਕਰਵਾ ਰਹੇ ਹਾਂ। ਸਾਈਮਲਟੇਨੀਅਸਲੀ ਅਸੀਂ ਇਮੋਰਲ ਟ੍ਰੈਫਿਕਿੰਗ ਐਕਟ ਦੇ ਅੰਡਰ ਐਫ ਆਈ ਆਰ ਦਰਜ ਕਰਕੇ ਤੇ ਇਹਨਾਂ ਦੇ ਵਿੱਚ ਐਫ ਆਈ ਆਰ ਦੇ ਵਿੱਚ ਅਸੀਂ ਜੀ- ਜੋ ਇਹ ਧੰਦਾ ਚਲਾ ਰਿਹਾ ਉਹਦਾ ਨਾਮ ਵੀ, ਪਲੱਸ ਇਸ ਓਨਰ, ਜੋ ਇਸ ਬਿਲਡਿੰਗ, ਜਿਹੜਾ ਇਹ ਪ੍ਰਾਪਰਟੀ ਦਾ ਓਨਰ ਹੈ, ਉਹਨੂੰ ਵੀ ਅਸੀਂ ਵਿੱਚ ਅ, ਨਾਮਜ਼ਦ ਕੀਤਾ ਹੈ। ਮੈਂ ਜੁਆਇਨਿੰਗ ਤੋਂ ਪਹਿਲਾਂ ਹੀ ਮੈਂ ਇਹ ਸਪਸ਼ਟ ਕਰ ਦਿੱਤਾ ਸੀ ਕਿ ਹੋਟਲਸ ਔਰ ਸਪਾ ਸੈਂਟਰਸ ਨੂੰ ਲੈ ਕੇ ਜੇ ਕੋਈ ਇੱਥੇ ਗੈਰ ਕਾਨੂੰਨੀ ਕੰਮ ਚੱਲ ਰਿਹਾ, ਮੇਰੇ ਵੱਲੋਂ, ਮੇਰੇ ਆਫਿਸ ਵੱਲੋਂ, ਮੇਰੀ ਪੁਲਿਸ ਵੱਲੋਂ ਜ਼ੀਰੋ ਟੋਲਰੈਂਸ ਅਪਰੋਚ ਹੈ ਮੇਰੀ। ਇਹ ਚੀਜ਼ਾਂ ਬਿਲਕੁਲ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ। ਅਗਰ ਤੁਸੀਂ ਕਿਸੇ ਨੂੰ ਆਪਣੀ ਪ੍ਰਾਪਰਟੀ ਦੇ ਰਹੇ ਹੋ, ਉਸ 'ਚ ਤੁਹਾਡੀ ਜ਼ਿੰਮੇਵਾਰੀ ਹੈ ਕਿ ਤੁਸੀਂ ਇੱਕ ਵਾਰੀ ਵੈਰੀਫਾਈ ਕਰਵਾ ਲਓ ਕਿ ਤੁਹਾਡੀ ਪ੍ਰਾਪਰਟੀ ਦਾ ਯੂਜ਼ ਕਿਸ ਤਰ੍ਹਾਂ ਨਾਲ ਹੋ ਰਿਹਾ ਹੈ। ਤਾਂ ignorance of law is not an excuse at all. ਜੇ ਤੁਹਾਨੂੰ ਪਤਾ ਹੈ ਕਿ ਤੁਹਾਡੇ ਏਰੀਆ ਦੇ ਵਿੱਚ ਜਿਹੜਾ ਸਪਾ ਸੈਂਟਰ ਚੱਲ ਰਿਹਾ ਹੈ, ਤੁਸੀਂ ਪ੍ਰਾਪਰਟੀ ਤੇ ਤੁਹਾਡੀ ਤੇ ਸਪਾ ਸੈਂਟਰ ਚੱਲ ਰਿਹਾ ਹੈ, ਅਗਰ ਉੱਥੇ ਇਹ ਪ੍ਰੋਸਟੀਟਿਊਸ਼ਨ ਦਾ ਰੈਕੇਟ ਚੱਲ ਰਿਹਾ ਹੈ, then you are also involved in that whole thing ਤੇ ਅਸੀਂ ਤੁਹਾਡੇ ਤੇ ਵੀ ਕਾਰਵਾਈ ਕਰਾਂਗੇ। ਤੁਹਾਡੇ ਚੈਨਲ ਦੇ ਮਾਧਿਅਮ ਦੇ ਥਰੂ ਮੈਂ ਸਾਰੇ ਸਪਾ ਸੈਂਟਰਸ ਨੂੰ ਔਰ ਹੋਟਲਸ ਨੂੰ ਇਹ ਬਹੁਤ ਸਟ੍ਰਿਕਟਲੀ ਵਾਰਨਿੰਗ ਦੇ ਰਹੀ ਹਾਂ ਕਿ ਇਹ ਸਭ ਗਲਤ ਕੰਮ ਕਰਨੇ ਤੁਸੀਂ ਛੱਡ ਦਿਓ। ਜਿਸ ਪਰਪਸ ਦੇ ਲਈ ਤੁਹਾਨੂੰ ਲਾਇਸੈਂਸ ਮਿਲਿਆ ਹੋਇਆ ਹੈ, ਉਹਦੀ ਹੰਡਰਡ ਪਰਸੈਂਟ ਫੋਲੋ ਕੀਤੀ ਜਾਵੇ। ਜੇ ਸਾਨੂੰ ਉੱਥੇ ਕੋਈ ਵੀ ਗੈਰ ਕਾਨੂੰਨੀ ਕੰਮ ਮਿਲ ਗਿਆ ਤਾਂ ਅਸੀਂ ਆਪਣਾ ਸਟ੍ਰਿਕਟ ਤੋਂ ਸਟ੍ਰਿਕਟ ਐਕਸ਼ਨ ਵੀ ਲ- ਲਵਾਂਗੇ ਔਰ ਹੁਣ ਅਸੀਂ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਵੀ ਟਾਈ ਅਪ ਕਰਕੇ ਅਸੀਂ ਇਹ ਇਨਸ਼ੋਰ ਕਰਵਾਵਾਂਗੇ ਕਿ ਪ੍ਰਾਪਰਟੀ ਸੀਲ ਹੋਵੇ ਔਰ ਫਿਰ ਤੁਹਾਨੂੰ
ਅਸੀਂ ਨਾਕੇ ਤੇ ਸੀ ਇੱਥੇ ਮੈਟਰੋ ਕੋਲ, ਤਾਂ ਸਾਨੂੰ ਮੁਖਬਰੀ ਤੇ ਪਤਾ ਲੱਗਿਆ ਵੀ ਇੱਥੇ ਸਕਾਈ ਹਾਈ ਸਲੂਨ ਹੈ, ਇੱਥੇ ਸਪਾ ਸੈਂਟਰ, ਉੱਥੇ ਪ੍ਰੋਸਟੀਟਿਊਟ ਦਾ ਕੰਮ ਚੱਲ ਰਿਹਾ। ਤੇ ਅਸੀਂ ਫਿਰ ਇੱਥੇ ਅ, ਫਿਰ ਅਸੀਂ ਨਾਇਬ ਤਹਿਸੀਲਦਾਰ ਸਾਹਿਬ ਨੂੰ ਰਿਕੁਐਸਟ ਕਰਕੇ ਨਾਲ ਬੁਲਾਇਆ। ਇੱਥੇ ਕਿਤੇ ਰੇਡ ਕੀਤੀ ਤਾਂ ਅਸੀਂ ਸਾਨੂੰ ਇੱਥੇ ਪੰਜ ਕੁੜੀਆਂ ਮਿਲੀਆਂ ਤੇ ਇੱਕ ਜਿਹੜਾ ਹੈ ਇੱਥੇ ਦਾ ਜਿਹੜਾ ਓਨਰ ਹੈ, ਟੈਨੈਂਟਡ ਹੈ, ਸੰਦੀਪ, ਇਹ ਛੱਤ ਦਾ ਰਹਿਣ ਵਾਲਾ ਹੈ, ਉਹਨੂੰ ਅਸੀਂ ਕਾਬੂ ਕਰ ਲਿਆ ਇੱਥੇ। ਤੇ ਅਸੀਂ ਫਿਲਹਾਲ ਮਕਸਦ ਹੈ ਵੀ ਇਹ ਅੱਗੇ ਕੰਮ ਰੁਕ ਜੇ, ਇਹ ਇਹ ਕੰਮ ਜਿਹੜਾ ਪ੍ਰੋਸਟੀਟਿਊਟ ਦਾ ਕੰਮ ਚੱਲ ਰਿਹਾ ਉਹ ਨਾ ਚੱਲੇ, ਜਾਇਜ਼ ਕੰਮ ਹੋਵੇ ਜੋ ਵੀ ਕੁਛ ਹੋਵੇ।